ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ ਤੇ ਅਸੀਂ ਡਾਕਟਰਸ ਉਹਨਾਂ ਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ 'ਚ ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰਾਇਮਰੀ ਕੀ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦੇ ਵੀ ਨਿਊਲੀ ਬੌਰਨ ਹੈ ਤਾਂ ਉਸ ਹੱਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ ਅ ਲਾਈਵ ਵੀ ਨੇ ਜਿਹੜੇ ਬੌਰਨ ਡੈੱਡ ਵੀ ਨੇ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਆਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਕਿ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫਆਈਆਰ ਵਿਲ ਬੀ ਲੋਜ ਔਨ ਦਿਸ ਇਨਫੋਰਮੇਸ਼ਨ ਹੁਣ ਐਫਆਈਆਰ ਦੇਣ ਲੱਗੇ ਆਂ ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ ਉਥੇ ਕਿਵੇਂ ਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਓਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਹੁਣ ਜਿਹੜਾ ਆਪ ਨੂੰ ਮਿਲਿਆ ਬੱਚੇ ਦਾ ਸਿਰ ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਕਰ ਦੇਣਾ ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ 3 ਡੈਥਸ ਹੋਈਆਂ ਸੀਗੀਆਂ ਚਿਲड्रन ਦੀਆਂ ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਰੀ ਪੁਲਿਸ ਕਰ ਰਹੀ ਹੈ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਉਹਨਾਂ ਨੂੰ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਸੋ ਤਾਂ ਮਾਮਲਾ ਸਾਹਮਣੇ ਆ ਰਿਹਾ ਹੈ ਬੱਚੇ ਦੀ ਕਰਦੰਦਾ ਕੀ ਮਾਮਲਾ ਹੈ ਇੱਕ ਵਾਰਡ ਨੰਬਰ 3 ਤੇ 4 ਵਾਰਡ ਨੰਬਰ 4 ਰਜਿੰਦਰਾ ਹਸਪਤਾਲ ਦੇ ਗੈਲਰੀ ਚ ਗੈਲਰੀ ਚ ਇੱਕ ਨਵਜੰਮੇ ਬੱਚੇ ਦੀ ਸਿਰ ਮਿਲਿਆ ਜਿਸ ਸੰਬੰਧ ਚ ਜੇ ਬੱਚੇ ਦਾ ਮਤਲਬ ਨਿਊ ਬੋਰਨ ਬੱਚਾ ਹੈ ਉਸ ਸੰਬੰਧ ਚ ਹੁਣ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਨਾਮ ਲੂ ਵਿਅਕਤੀ ਵਿਲੀਕ ਵਿਅਕਤੀਆਂ ਦੇ ਖਿਲਾਫ ਰਜਿੰਦਰਾ ਹਸਪਤਾਲ ਤੋਂ ਤਲਾਹੀ ਸੀ ਜਿਸ ਸੰਬੰਧ ਚ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਅੱਗੇ ਤਫਤੀਸ਼ ਜਾ ਰਹੀ ਹੈ ਸਰ ਕੁੱਤੇ ਬਾਰੇ ਕਹਿੰਦਾ ਕਿ ਲੋਕਾਂ ਵਰਨਾ ਕਿ ਤੈਨੂੰ ਇਹ ਇਸ ਸਬੰਧ ਚ ਕੋਈ ਕੁੱਤੇ ਵਾਲੀ ਗੱਲ ਹਜੇ ਤੱਕ ਜੋ ਤਲਾ ਮਿਲੀ ਉਹ ਬੱਚੇ ਦਾ ਸਿਰ ਉਥੋਂ ਉੱਥੇ ਪਿਆ ਮਿਲਿਆ ਗੈਲਰੀ ਚ ਉਹ ਸਬੰਧ ਚ ਅੱਗੇ ਤਫ਼ਤੀਸ਼ ਚੱਲੀ ਹੈ ਜੋ ਅੱਗੇ ਤਫ਼ਤੀਸ਼ ਦੇ ਤਰ੍ਹਾਂ ਉਹ ਸੀਸੀਟੀਵੀ ਫੁਟੇਜ ਜਾਂ ਕੋਈ ਹੋਰ ਹਿਊਮਨ ਇੰਟੈਲੀਜੈਂਸ ਦੇ ਉੱਤੇ ਤਫ਼ਤੀਸ਼ ਕੀਤੀ ਜਾਵੇਗੀ ਉਸ ਨੂੰ ਵਾਇਰਲ ਹੋ ਰਹੀ ਹੈ ਜਿਸ ਤਰ੍ਹਾਂ ਕੁੱਤੇ ਵੀ ਨੇੜੇ ਬੈਠੇ ਹੋਏ ਨੇ ਉਹਦੇ ਸਿਰ ਤੇ ਪੋਲ ਉਹ ਹਜੇ ਅਸੀਂ ਸੀਸੀਟੀਵੀ ਫੁਟੇਜ ਵੈਰੀਫਾਈ ਕਰ ਰਹੇ ਹਾਂ ਜਿਹੜੇ ਕੁੱਤੇ ਵੱਲੋਂ ਕੋਈ ਬੱਚੇ ਦੀ ਸਿਰ ਲਿਆਂਦਾ ਗਿਆ ਇਹ ਗੱਲ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ ਸਰ ਨਵਜਮਾ ਵਿੱਚ ਬੱਚਾ ਸੀ ਕਿ ਨਵਜਮਾ ਵਿੱਚ ਬਿਲਕੁਲ ਨਵਜਮਾ ਵਿੱਚ ਬੱਚਾ ਸੀ ਸਰ ਕੋਈ ਪਤਾ ਲੱਗੇ ਪ੍ਰਸ਼ਾਸਨ ਉਪਰੋਕੋ ਕਿ ਚੱਲ ਰਹੀ ਹੈ ਜੀ ਤਫ਼ਤੀਸ਼ ਚੱਲ ਰਹੀ ਸਾਨੂੰ ਕਰੀਬ ਘੰਟਾ ਪਹਿਲਾਂ ਇਤਲਾ ਮਿਲੀ ਹੈ ਤਫ਼ਤੀਸ਼ ਕਰ ਰਹੇ ਹਾਂ ਜੀ